ਲੋ ਵੀ ਮਿੱਤਰੋ, 6 ਕੁ ਮਹੀਨੇ ਪਹਿਲਾਂ ਦੇਖ ਲਓ ਕੋਟ ਫਤੂਹੀ ਤੋਂ ਮਹਿਲਪੁਰ ਸੜਕ ਦੇ ਕੀ ਹਾਲ ਸੀਗੇ ਤੇ ਸਵੀਮਿੰਗ ਪੂਲ ਵੀ ਬਣਾ ਤੇ, ਜਹਾਜ਼ ਵੀ ਲਾ ਤੇ, ਨਾਸਾ ਦੇ ਵਿਗਿਆਨੀ ਵੀ ਆ ਗਏ ਸੀਗੇ, ਕਿਸ਼ਤੀਆਂ ਵੀ ਚੱਲ ਪਈਆਂ ਸੀਗੀਆਂ। ਤੇ 3 ਮਹੀਨੇ ਹਜੇ ਸੜਕ ਬਣੀ ਨੂੰ ਹੋਏ, 6 ਕੁ ਮਹੀਨੇ, ਤੇ ਸੜਕ ਦਾ ਫੇਰ ਉਹੀ ਹਾਲ ਹੋਣ ਲੱਗ ਗਿਆ। ਇਹ ਕੀ ਕਹਿ ਸਕਦੇ ਹੁਣ ਆਪਾਂ? ਦੇਖੋ ਜੀ ਬਾਕੀ ਸੜਕ ਦਾ ਹਾਲ ਕੋਟ ਫਤੂਹੀ ਤੋਂ ਮਹਿਲਪੁਰ ਦਾ। ਤੁਹਾਡੇ ਕੀ ਵਿਚਾਰ ਹੈ, ਜਰੂਰ ਸਾਂਝੇ ਕਰਿਓ। ਆਹ ਲਓ ਜੀ, ਜਿਹੜੀ ਕੋਟ ਫਤੂਹੀ ਤੋਂ ਮਹਿਲਪੁਰ ਨੂੰ ਨਵੀਂ ਸੜਕ ਬਣੀ ਸੀ 3 ਕੁ ਮਹੀਨੇ ਪਹਿਲਾਂ ਹੀ, ਤੇ ਉਸ ਸੜਕ ਦੇ ਉੱਪਰ ਅਸੀਂ ਜਾ ਰਹੇ ਹਾਂ ਤੇ ਉਸ ਸੜਕ ਦਾ ਤੁਹਾਨੂੰ ਦਿਖਾਣੇ ਹੈਗੇ ਆ ਹਾਲ ਕੀ ਹੋਇਆ। ਤੇ ਜੇ ਨਵੀਂ ਸੜਕ ਦਾ ਹੀ ਆਹ ਹਾਲ ਹੋ ਗਿਆ ਆ, ਹਜੇ 3 ਕੁ ਮਹੀਨੇ ਹੋਏ ਬਣੀ ਨੂੰ। ਤੇ ਬਾਕੀ ਤੁਹਾਡੇ ਕੀ ਵਿਚਾਰ ਆ ਇਸ ਸੜਕ ਦੇ ਬਾਰੇ, ਤੇ ਤੁਸੀਂ ਜਰੂਰ ਦੱਸਿਓ। ਅੱਜ ਤੁਹਾਨੂੰ ਦਿਖਾਣੇ ਆ ਕੋਟ ਫਤੂਹੀ ਤੋਂ ਮਹਿਲਪੁਰ ਸੜਕ ਦਾ ਹਾਲ, ਤੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ। ਤੇ ਕਿਹਦੀ ਗਲਤੀ ਆ, ਇਹ ਵੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਇਹਦੀ ਰਿਪੇਅਰ ਹੋਣੀ ਚਾਹੀਦੀ ਜਲਦੀ ਕਿ ਨਹੀਂ, ਇਹ ਵੀ ਦੱਸਿਓ। ਤੇ ਪਹਿਲਾਂ ਕਿੰਨੇ ਕੁ ਤਰਲੇ ਕੱਢ ਕੇ ਬਣੀ ਆ, ਇਹ ਵੀ ਜਰੂਰ ਦੱਸਿਓ। ਸਭ ਕੁਝ ਦੱਸ ਦਿਓ ਤੁਸੀਂ ਹੁਣ। ਤੇ ਬਾਕੀ ਆ ਤੁਹਾਨੂੰ ਦਿਖਾਉਂਦੇ ਆ ਹੁਣ ਸੜਕ ਦਾ ਹਾਲ। ਆਹ ਲਓ ਜੀ, ਫੁੱਟ ਫੁੱਟ ਡੂੰਘੇ, ਗੋਡੇ ਗੋਡੇ ਜਿੰਨੇ ਟੋਏ ਹੁਣੇ ਹੀ ਪੈ ਗਏ ਆ। ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਹੋਊਗਾ, ਇਹ ਨਹੀਂ ਪਤਾ ਹੈਗਾ। ਆਜੋ ਅੱਗੇ ਵੀ ਦਿਖਾਣੇ ਤੁਹਾਨੂੰ। ਆਹ ਲਓ ਜੀ, ਕੋਟ ਫਤੂਹੀ ਤੋਂ ਮਹਿਲਪੁਰ ਸੜਕ ਦਾ ਹਾਲ ਦੇਖ ਲਓ, ਜਿਹੜੀ ਬਰਾਮ ਤੋਂ ਮਹਿਲਪੁਰ ਨੂੰ ਬਣੀ ਸੀਗੀ। ਹਜੇ ਸੜਕ ਬਣੀ ਨੂੰ ਜੀ 3 ਤੋਂ 4 ਮਹੀਨੇ ਮਸੀਂ ਹੋਏ ਆ ਤੇ 5 ਸਾਲ, 10 ਸਾਲ ਮਿੰਨਤਾਂ ਕਰਕੇ ਬਣੀ ਸੀਗੀ ਸੜਕ। ਤੇ ਸੜਕ ਦਾ ਮੁੜ ਕੇ ਹਾਲ ਦੇਖ ਲਓ। ਹੁਣ ਇਹਦੇ ਵਿੱਚ ਕਿਹਨੂੰ ਕਸੂਰਵਾਰ ਠਹਿਰਾਈਏ? ਜਾਂ ਤਾਂ ਫਿਰ ਬਣਾਉਣ ਵਾਲਾ ਹੀ ਇਹ ਅਣਗਹਿਲੀ ਕਰ ਗਿਆ ਜੀ। ਤੇ ਸੜਕ ਨੂੰ ਹੁਣੇ ਹੁਣ ਰਿਪੇਅਰ ਕਰ ਦਿਓ, ਬੜੀ ਮੁਸ਼ਕਲਾਂ ਨਾਲ ਮਿੰਨਤਾਂ ਕਰਕੇ ਬਣੀ ਸੀ ਤੇ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਹੋ ਰਹੀ ਹੈਗੀ ਆ। ਸੋ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੋਈ ਆ ਕਿ ਸੜਕ ਦਾ ਹੁਣੇ ਕੋਈ ਹੱਲ ਕਰ ਦਿਓ। ਟੁੱਟ ਗਈ ਤਾਂ ਮਸੀਂ ਬਣਨੀ ਆ, ਪਹਿਲੇ ਤਰਲੇ ਕੱਢ ਕੇ ਬਣਾਈ ਆ ਤੇ ਹੁਣ ਵੀ ਨੇ ਤਾਂ ਉੱਦਾਂ ਬਣਨੀ ਆ। ਇਹਦਾ ਕੋਈ ਹੱਲ ਕਰ ਦਿਓ ਤੁਸੀਂ। ਤੁਹਾਡੇ ਕੀ ਵਿਚਾਰ ਹੈ ਸੜਕ ਬਾਰੇ, ਕੋਟ ਫਤੂਹੀ ਤੋਂ ਮਹਿਲਪੁਰ ਬਾਰੇ? ਤੇ ਬਾਕੀ ਮੈਂ ਸਕਰੀਨ ਤੇ ਹੋਰ ਵੀ ਵੀਡੀਓ ਪਾਈ ਆ, ਰਸਤੇ 'ਚ ਕਿੰਨੀ ਥਾਂ ਤੇ ਟੁੱਟੀ ਆ ਸੜਕ ਇਹ ਵਾਲੀ ਆ, ਤੁਸੀਂ ਆਪ ਦੇਖ ਲਿਓ।